ਜੂਨ ਉੱਨੀ ਸੌ ਚੁਰਾਸੀ, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਉਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਕਾਮੇਡੀਅਨ ਕਪਿਲ ਸ਼ਰਮਾ ਹੁਣ ਪ੍ਰੋਡਿਊਸਰ ਵੀ ਬਣ ਗਏ ਨੇ। ਉਹ ਛੇਤੀ ਹੀ comedy show Nights with Kapil ਲੈ ਕੇ ਆ ਰਹੇ ਨੇ। ਬਾਈ ਜੂਨ ਤੋਂ ਸ਼ੁਰੂ ਹੋ ਰਹੇ ਇਸ ਸ਼ੋਅ ਦੀ ਪ੍ਰੋਮੋਸ਼ਨ ਲਈ ਕਪਿਲ ਸ਼ਰਮਾ ਅੰਮ੍ਰਿਤਸਰ ਪੁੱਜੇ। ਇਸ ਮੌਕੇ ਉਹਨਾਂ ਨਾਲ ਸਮੋਨਾ ਚੱਕਰਵਰਤੀ, ਸੁਨੀਲ ਗਰੋਵਰ ਅਤੇ ਉਪਾਸਨਾ ਵੀ ਮੌਜੂਦ ਸਨ। ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਪਿਲ ਨੇ ਦੱਸਿਆ ਕਿ ਉਹਨਾਂ ਦਾ ਸ਼ੋਅ ਇੱਕ ਨਵੇਕਲਾ ਸ਼ੋਅ ਹੋਵੇਗਾ। ਇਸ ਸ਼ੋਅ ਦੇ ਸੀਰੀਅਲ ਦੇ ਨਾਲ-ਨਾਲ ਦਰਸ਼ਕ ਲਾਈਵ ਸ਼ੋਅ ਦੇ ਦੌਰਾਨ ਕੋਈ ਵੀ ਸਵਾਲ ਪੁੱਛ ਸਕਦੇ ਨੇ। ਇਸ ਸ਼ੋਅ ਵਿੱਚ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਨਵਜੋਤ ਸਿੰਘ ਸਿੱਧੂ ਵੀ ਅਹਿਮ ਭੂਮਿਕਾ ਨਿਭਾਉਣਗੇ।
ਬੇਸਿਕਲੀ ਲੋਕਾਂ ਨੂੰ ਹਸਾਉਣਾ ਅਸੀਂ ਜੋ ਇੰਨੇ ਸਾਲ ਤੋਂ ਪਹਿਲਾਂ ਕਰਦੇ ਆ ਰਹੇ ਹਾਂ। ਔਰ ਲੇਕਿਨ ਇਹ ਹੈ ਕਿ <clears throat> comedy ਇੰਨੀ ਹੋ ਚੁੱਕੀ ਹੈ ਪਿਛਲੇ ਪੰਜ ਛੇ ਸੱਤ ਸਾਲ ਤੋਂ ਕਿ ਔਰ ਚੀਜ਼ ਵੀ ਔਖੀ ਹੈ। ਅਸੀਂ ਸੋਚਦੇ ਹਾਂ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਦੁਬਾਰਾ ਐਂਟਰਟੇਨ ਕੀਤਾ ਜਾਵੇ ਔਰ ਨਵੇਂ ਤਰੀਕੇ ਨਾਲ ਕੀਤਾ ਜਾਵੇ। ਔਰ ਇਸ ਸ਼ੋਅ ਦੇ ਵਿੱਚ ਅਸੀਂ ਕੁਝ ਨਵੇਂ ਐਲੀਮੈਂਟਸ ਲੈ ਕੇ ਆ ਰਹੇ ਹਾਂ ਜੋ ਹੁਣ ਤੱਕ ਕਦੀ ਹੋਏ ਨਹੀਂ ਹੈ। ਕੁਝ ਫਨੀ ਇੰਟਰਵਿਊਜ਼ ਕਰਾਂਗੇ ਅਸੀਂ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।